ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel The Chart Couple ਤੇ। ਇਸ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਆਪਣਾ ਅੱਜ ਦਾ banknifty ਦਾ ਟ੍ਰੇਡ ਸ਼ੇਅਰ ਕਰ ਰਿਹਾ ਹਾਂ, ਜਿੱਥੇ ਮੈਨੂੰ Loss ਹੋਇਆ, ਪਰ ਉਸ Loss ਨੂੰ ਕਿਵੇਂ ਰਿਕਵਰ ਕੀਤਾ। ਨਾਲ ਹੀ ਇਸ ਟ੍ਰੇਡ ਤੋਂ ਮੈਨੂੰ ਇੱਕ ਬਹੁਤ ਹੀ ਮਹੱਤਵਪੂਰਨ ਲਰਨਿੰਗ ਵੀ ਮਿਲੀ। ਚਾਰਟ ਤੇ ਤੁਸੀਂ ਦੇਖ ਸਕਦੇ ਹੋ ਕਿ ਮੈਂ 59793 ਤੇ ਇੱਕ ਟ੍ਰੈਂਡ ਲਾਈਨ ਲਗਾਈ ਹੋਈ ਹੈ ਤੇ ਮਾਰਕੀਟ ਨੇ ਇੱਕ ਸਟਰੋਂਗ ਬ੍ਰੇਕਡਾਊਨ ਕੈਂਡਲ ਦਿੱਤੀ। ਇਸ ਬ੍ਰੇਕਡਾਊਨ ਨੂੰ ਦੇਖ ਕੇ ਮੈਂ 60,500 ਦੀ ਪੁੱਟ ਦਾ ਇੱਕ ਲੋਟ 980 ਦੇ ਪ੍ਰੀਮੀਅਮ ਤੇ ਖਰੀਦਿਆ, ਕਿਉਂਕਿ ਲੱਗ ਰਿਹਾ ਸੀ ਕਿ ਮਾਰਕੀਟ ਹੋਰ ਹੇਠਾਂ ਜਾ ਸਕਦੀ ਹੈ। Entry ਤੋਂ ਬਾਅਦ ਅਚਾਨਕ ਸਟਰੋਂਗ ਬਾਇੰਗ ਆ ਗਈ ਤੇ ਪ੍ਰਾਈਸ ਰਿਵਰਸ ਹੋਣ ਲੱਗ ਗਿਆ। ਕਿਉਂਕਿ ਮੈਂ ਆਪਣਾ ਸਟਾਪ Loss ਪਹਿਲਾਂ ਹੀ ਮਾਰਕ ਕਰ ਲਿਆ ਸੀ ਤੇ ਮੈਂ ਬੈਟਰ ਰਿਸਕ ਰਿਵਾਰਡ ਲਈ ਹੋਰ ਲੋਟ ਐਡ ਕਰਨ ਲੱਗ ਗਿਆ। ਚਲੋ ਅਸੀਂ 60,500 ਦੀ ਪੁੱਟ ਦਾ ਚਾਰਟ ਵੀ ਖੋਲ੍ਹ ਲੈਂਦੇ ਹਾਂ। ਪਹਿਲਾ ਲੋਟ ਮੈਂ 980 ਦੇ ਪ੍ਰੀਮੀਅਮ ਤੇ ਲਿਆ। ਮੈਂ ਦੂਜਾ ਲੋਟ 900 ਦੇ ਪ੍ਰੀਮੀਅਮ ਤੇ ਲਿਆ। ਅਤੇ ਤੀਜਾ ਲੋਟ ਮੈਂ 880 ਦੇ ਪ੍ਰੀਮੀਅਮ ਤੇ ਲਿਆ। ਮੇਰਾ ਸਟਾਪ Loss ਲਗਭਗ 60,002 ਸੀ, ਜਿਸ ਦਾ ਪ੍ਰੀਮੀਅਮ ਸਟਾਪ Loss ਲਗਭਗ 790 ਬਣਦਾ ਸੀ। ਆਖਿਰਕਾਰ ਪ੍ਰਾਈਸ ਨੇ ਮੇਰਾ ਸਟਾਪ Loss ਹਿੱਟ ਕਰ ਦਿੱਤਾ ਅਤੇ ਕੈਂਡਲ ਦੀ ਕਲੋਜ਼ਿੰਗ ਸਟਾਪ Loss ਤੋਂ ਹੇਠਾਂ ਹੋ ਗਈ। ਮੈਂ ਹਮੇਸ਼ਾ ਸਟਾਪ Loss ਕਲੋਜ਼ਿੰਗ ਬੇਸਿਸ ਤੇ ਹੀ ਫੋਲੋ ਕਰਦਾ ਹਾਂ। ਫਿਰ ਮੈਂ ਹਾਇਰ ਟਾਈਮ ਫਰੇਮ ਤੇ ਸਟਰਕਚਰ ਚੈੱਕ ਕੀਤਾ। ਜਦੋਂ ਮੈਂ 1 ਆਵਰ ਟਾਈਮ ਫਰੇਮ ਦੇਖਿਆ ਤਾਂ ਪਤਾ ਲੱਗਿਆ ਕਿ ਜਿਸ ਨੂੰ ਮੈਂ ਬ੍ਰੇਕਡਾਊਨ ਸਮਝ ਰਿਹਾ ਸੀ, ਕੈਂਡਲ ਕਲੋਜ਼ਿੰਗ ਅਸਲ ਵਿੱਚ ਉਸ ਲੈਵਲ ਤੋਂ ਉੱਪਰ ਸੀ। ਮੈਨੂੰ ਤੁਰੰਤ ਸਮਝ ਆ ਗਿਆ ਕਿ ਟ੍ਰੇਡ ਗਲਤ ਡਾਇਰੈਕਸ਼ਨ ਵਿੱਚ ਹੈ। ਮੇਰੀ ਐਵਰੇਜ ਬਾਇੰਗ 920 ਬਣ ਗਈ ਸੀ, ਇਸ ਲਈ ਮੈਂ 920 ਤੇ ਹੀ ਐਗਜ਼ਿਟ ਆਰਡਰ ਲਗਾ ਦਿੱਤਾ।
ਜੋ ਐਗਜ਼ੀਕਿਊਟ ਹੋ ਗਿਆ ਅਤੇ ਮੇਰਾ ਵੱਡਾ Loss ਹੋਣ ਤੋਂ ਬਚ ਗਿਆ। ਇਸ ਲਈ ਹਮੇਸ਼ਾ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਕਿ ਸਿਰਫ ਇੱਕ ਬ੍ਰੇਕਡਾਊਨ ਕੈਂਡਲ ਦੇ ਆਧਾਰ ਤੇ Entry ਲੈਣਾ ਰਿਸਕੀ ਹੁੰਦਾ ਹੈ। ਹਾਇਰ ਟਾਈਮ ਫਰੇਮ ਕਨਫਰਮੇਸ਼ਨ ਜ਼ਰੂਰੀ ਹੈ। ਲੂਜ਼ਿੰਗ ਟ੍ਰੇਡ ਵਿੱਚ ਐਵਰੇਜਿੰਗ ਸਿਰਫ ਉਦੋਂ ਕਰੋ ਜਦੋਂ ਕਲੀਅਰ ਸਟਰਕਚਰ ਸਪੋਰਟ ਕਰਦਾ ਹੋਵੇ, ਨਹੀਂ ਤਾਂ ਰਿਸਕ ਵੱਧ ਜਾਂਦਾ ਹੈ। ਸਭ ਤੋਂ ਮਹੱਤਵਪੂਰਨ, ਜਲਦੀ ਗਲਤੀ ਐਕਸੈਪਟ ਕਰਕੇ ਐਗਜ਼ਿਟ ਕਰਨਾ ਹੀ ਚੰਗੇ ਟ੍ਰੇਡਰ ਦੀ ਨਿਸ਼ਾਨੀ ਹੈ। ਟ੍ਰੇਡਿੰਗ ਵਿੱਚ Loss ਹੋਣਾ ਨਾਰਮਲ ਹੈ, ਪਰ ਜੇ ਅਸੀਂ ਹਰ ਟ੍ਰੇਡ ਤੋਂ ਲਰਨਿੰਗ ਲੈ ਲਈਏ ਤਾਂ ਲੌਂਗ ਟਰਮ ਵਿੱਚ ਕੰਸਿਸਟੈਂਸੀ ਬਣ ਸਕਦੀ ਹੈ। ਜੇ ਤੁਹਾਨੂੰ ਇਹ ਰੀਅਲ ਟ੍ਰੇਡ ਐਨਾਲਿਸਿਸ ਹੈਲਪਫੁਲ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਸਬਸਕ੍ਰਾਈਬ ਕਰੋ ਅਤੇ ਕਮੈਂਟ ਵਿੱਚ ਦੱਸੋ ਕਿ ਅੱਜ ਤੁਹਾਡਾ ਟ੍ਰੇਡ ਕਿਵੇਂ ਗਿਆ।